ਇੱਕ ਪੈਲਸ ਵਿੱਚ ਝੱਖੜ ਆਉਣ ਕਾਰਨ ਅ, ਟੈਂਟ ਗਿਰ ਗਿਆ ਸੀ।
ਮਲੋਟ ਦੇ ਫਾਜ਼ਿਲਕਾ ਰੋਡ ਤੇ ਸਥਿਤ ਪਾਰਕ ਸਿਟੀ ਰੈਸਟੋਰੈਂਟ ਵਿੱਚ ਚੱਲ ਰਹੇ ਇੱਕ ਵਿਆਹ ਸਮਾਗਮ ਦੌਰਾਨ ਆਏ ਤੇਜ਼ ਝੱਖੜ ਦੇ ਕਾਰਨ ਮੈਰਿਜ ਪੈਲੇਸ ਵਿੱਚ ਲੱਗਿਆ ਟੈਂਟ ਉਖੜ ਗਿਆ ਕਿ ਜਿਸ ਦੇ ਸਿੱਟੇ ਵਜੋਂ ਵਿਆਹ ਸਮਾਗਮ ਵਿੱਚ ਸ਼ਾਮਿਲ ਲੋਕਾਂ ਵਿੱਚ ਹਫੜਾ ਦਫੜੀ ਮਚ ਗਈ। ਕਈ ਨੇ ਭੱਜ ਕੇ ਆਪਣੀ ਜਾਨ ਬਚਾਈ। ਇਸ ਦੌਰਾਨ ਦੋ ਔਰਤਾਂ ਸਣੇ ਨੌ ਵਿਅਕਤੀਆਂ ਨੂੰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਮਲੋਟ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੀ ਟੀਮ ਨੇ ਜ਼ਖਮੀਆਂ ਦੀ ਇਲਾਜ ਕਰਕੇ ਪਰਿਵਾਰ ਦੀ ਸਹਿਮਤੀ ਨਾਲ ਛੁੱਟੀ ਦੇ ਦਿੱਤੀ ਹੈ। ਮੈਰਿਜ ਪੈਲੇਸ ਦੇ ਮਾਲਕ ਓਮ ਪ੍ਰਕਾਸ਼ ਕਾਲਾ ਨੇ ਦੱਸਿਆ, ਦੇਰ ਰਾਤ ਆਏ ਝੱਖੜ ਦੇ ਕਾਰਨ ਵਿਆਹ ਸਮਾਗਮ ਚੱਲ ਰਿਹਾ ਸੀ, ਜਦਕਿ ਖਾਣਾ ਪੈਲੇਸ ਦੀ ਬਿਲਡਿੰਗ ਦੇ ਅੰਦਰ ਲੱਗਿਆ ਹੋਇਆ ਸੀ। ਕੁਝ ਲੋਕ ਬਾਹਰ ਲੱਗੀਆਂ ਕੁਰਸੀਆਂ, ਸੋਫਿਆਂ ਤੇ ਬਾਹਰਲੇ ਟੈਂਟ ਵਿੱਚ ਬੈਠੇ ਹੋਏ ਸਨ ਤੇ ਵਿਆਹ ਦਾ ਆਨੰਦ ਮਾਣ ਰਹੇ ਸੀ। ਇਸ ਦੌਰਾਨ ਅਚਾਨਕ ਆਏ ਤੇਜ਼ ਝੱਖੜ ਨੇ ਕਿਸੇ ਨੂੰ ਵੀ ਸੰਭਲਣ ਦਾ ਮੌਕਾ ਨਹੀਂ ਦਿੱਤਾ, ਜਿਸ ਦੇ ਕਾਰਨ ਉਹਨਾਂ ਦਾ ਕਰੀਬ ਪੰਜ ਲੱਖ ਦਾ ਨੁਕਸਾਨ ਹੋ ਗਿਆ। ਉਹਨਾਂ ਕਿਹਾ ਕਿ ਗਨੀਮਤ ਇਹ ਰਹੀ ਕਿ ਕਿਸੇ ਵੀ ਵਿਅਕਤੀ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦਾ ਮਹਿੰਗਾ ਟੈਂਟ ਜਾਂ ਫਿਰ ਮਹਿੰਗੀਆਂ ਕੁਰਸੀਆਂ ਆਦਿ ਸਭ ਤਹਿਸ ਨਹਿਸ ਹੋ ਗਈਆਂ, ਜਿਸ ਕਰਕੇ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ।
ਸਿਵਲ ਹਸਪਤਾਲ ਮਲੋਟ ਵਿਖੇ ਨੌ ਮਰੀਜ਼ ਇੱਕ ਪੈਲਸ ਵਿੱਚ ਝੱਖੜ ਆਉਣ ਕਾਰਨ ਅ, ਟੈਂਟ ਗਿਰ ਗਿਆ ਸੀ ਤੇ ਅ, ਉਸ ਕਾਰਨ ਸਾਡੇ ਕੋਲ ਨੌ ਮਰੀਜ਼ ਦਾਖਲ ਹੋਏ ਤੇ ਉਹਨਾਂ ਦੇ ਅਸੀਂ ਟਾਂਕੇ ਤੇ ਹੋਰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਅੱਗੇ ਛੁੱਟੀ ਦੇ ਦਿੱਤੀ ਹੈ। ਸਾਰੇ ਸਾਰੇ ਮਰੀਜ਼ ਠੀਕ ਹਨ।
ਕੋਈ ਜ਼ਿਆਦਾ ਗੰਭੀਰ ਤਾਂ ਨਹੀਂ ਸੀ ਕੋਈ?
ਨਹੀਂ, ਉਹਨਾਂ 'ਚ ਦੋਵਾਂ ਦੇ ਕਾਫੀ ਜ਼ਿਆਦਾ ਸੱਟ ਲੱਗੀ ਸੀ, ਪਰ ਉਹਨਾਂ ਦਾ ਅਸੀਂ ਇੱਥੇ ਹੀ ਟ੍ਰੀਟਮੈਂਟ ਕਰ ਦਿੱਤਾ ਸੀ ਤੇ ਹੁਣ ਉਹ ਠੀਕ ਹੈ ਜੀ।
ਕੋਈ ਲੇਡੀ ਬੱਚੇ ਵੀ ਸੀ ਇਹ ਸ਼ਾਮਿਲ ਕੋਈ?
ਇਸ 'ਚ ਲੇਡੀਜ਼ ਸੀ।
ਬੱਚਾ ਨਹੀਂ ਸੀ ਕੋਈ?
ਨਹੀਂ, ਬੱਚਾ ਕੋਈ ਨਹੀਂ ਸੀ।
ਕਿੰਨੇ ਕੁ ਵਜੇ ਆਏ ਸੀ ਰਾਤ?
ਇਹ ਤਕਰੀਬਨ ਗਿਆਰਾਂ ਵਜੇ ਦੇ ਕਰੀਬ ਆਏ ਸਨ।
ਛੁੱਟੀ ਫਿਰ ਸਵੇਰੇ ਹੀ ਲੈ ਗਏ ਕਿ ਰਾਤ ਹੀ ਛੁੱਟੀ ਲੈ ਗਏ?
ਇਹ ਅ, ਸਵੇਰੇ ਅੱਜ ਛੁੱਟੀ ਲੈ ਗਏ ਸੀ।
ਹਾਂਜੀ, ਕੀ ਨਾਂ ਹੈ ਜੀ?
ਮੈਂ ਓਮ ਪ੍ਰਕਾਸ਼ ਚਾਨਣਾ ਜੀ, ਪਾਰਕ ਸਿਟੀ ਦੇ ਪੈਲਸ ਦੇ ਅਸੀਂ ਮਾਲਕ ਹਾਂ ਤੇ ਰਾਤ ਜੋ ਕੁਦਰਤ ਨੇ ਇੱਕ ਕਹਿਰ ਢਾਇਆ, ਉਹਦੇ ਵਿੱਚ ਜਾਨੀ ਨੁਕਸਾਨ ਤਾਂ ਬਚਤ ਹੈ, ਮਾਲੀ ਨੁਕਸਾਨ ਸਾਡਾ ਚਾਰ ਪੰਜ ਲੱਖ ਰੁਪਏ ਦਾ ਹੋ ਗਿਆ।
ਹਾਂਜੀ ਜੀ।
ਤੇ ਪਰਮਾਤਮਾ ਅੱਗੇ ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਵੀ ਸਾਰਾ ਪਰਿਵਾਰ ਆਪਦਾ ਠੀਕ ਠਾਕ ਹੈ ਤੇ ਕਿਰਪਾ ਰਹਿਣ, ਠੀਕ ਰਹਿਣ, ਬਸ ਸਭ ਠੀਕ ਹੈ।
ਤੇ ਇਹ ਕੋਈ ਫੰਕਸ਼ਨ ਚੱਲ ਰਿਹਾ ਸੀ ਜਦੋਂ?
ਹਾਂਜੀ, ਇਹ ਫੰਕਸ਼ਨ ਚੱਲ ਰਿਹਾ ਸਾਡੇ ਇੱਥੇ ਗਰੋਵਰ ਸਾਹਿਬ ਨੇ ਸਬਜ਼ੀ ਮੰਡੀ 'ਚ, ਉਹਨਾਂ ਦਾ ਫੰਕਸ਼ਨ ਚੱਲ ਰਿਹਾ ਸੀਗਾ ਤੇ ਅਚਾਨਕ ਹੀ ਹਨੇਰੀ ਝੱਖੜ ਪੰਜ ਸੱਤ ਮਿੰਟਾਂ ਦੇ ਵਿੱਚ ਆਇਆ ਤੇ ਮਤਲਬ ਲੋਕ ਕੁਝ ਤਕਰੀਬਨ ਥੱਲੋਂ ਨਿਕਲ ਚੁੱਕੇ ਸਨ, ਥੋੜ੍ਹੇ ਬਹੁਤੇ ਰਹਿ ਗਏ ਸਨ, ਉਹ ਵੀ ਐਵੇਂ ਮਾੜੀਆਂ ਮੋਟੀਆਂ ਸੱਟਾਂ ਵੱਜੀਆਂ ਤੇ ਤਕਰੀਬਨ ਬੱਚੇ ਦੀ ਮਹਾਰਾਜ ਦੀ ਕਿਰਪਾ ਹੈ, ਜਾਨੀ ਜਾਨੀ ਨੁਕਸਾਨ ਤੋਂ ਬਚਤ ਹੈ ਸਾਰੀ।
ਜੀ ਜੀ। ਜਾਨੀ ਮਾਲ ਤੋਂ ਨੁਕਸਾਨ। ਠੀਕ ਹੈ।
ਹਾਂ, ਮਾਲੀ ਨੁਕਸਾਨ ਜ਼ਰੂਰ ਹੋਇਆ, ਹਾਂ, ਜਾਨ ਤੋਂ ਬਚਤ, ਸੱਟਾਂ ਸੁੱਟਾਂ ਕੁਝ ਮਾੜੀਆਂ ਮੋਟੀਆਂ ਵੱਜੀਆਂ ਸੀਗੀਆਂ, ਉਹ ਠੀਕ ਹੈ।
ਹਾਂਜੀ ਠੀਕ ਹੈ। ਕਿੰਨੇ ਕੁ ਲੋਕਾਂ ਦਾ ਸੀ ਫੰਕਸ਼ਨ ਜੀ ਇਹ?
ਇਹ ਸੀਗਾ ਜੀ ਛੇ ਸੱਤ ਸੌ ਬੰਦੇ ਦਾ।
ਠੀਕ ਹੈ। ਤੇ ਕਿੰਨੇ ਕੁ ਵਜੇ ਦਾ ਇਹ ਝੱਖੜ ਹਨੇਰੀ ਦਾ ਸੀ?
ਝੱਖੜ ਤਕਰੀਬਨ ਮੈਨੂੰ ਲੱਗਦਾ ਸੀਗਾ ਜੀ ਸਾਢੇ ਦਸ ਗਿਆਰਾਂ ਦਾ ਟਾਈਮ।
ਠੀਕ ਹੈ। ਉਹ ਫੰਕਸ਼ਨ ਚੱਲ ਰਿਹਾ ਸੀ, ਲੋਕ ਥੱਲੇ ਹੀ ਬੈਠੇ ਸੀ ਖਾਣਾ ਖੁਣਾ ਖਾ?
ਨਹੀਂ, ਕੁਛ ਕੁਛ ਅੰਦਰ ਸੀਗੇ ਜੀ, ਕੁਛ ਬਾਹਰ ਸੀਗੇ।
ਠੀਕ ਹੈ।
ਹਾਂ, ਕੁਛ ਅੰਦਰ ਸੀ, ਕੁਛ ਬਾਹਰ ਸੀ।
ਅੰਦਰ ਹੋਣ ਕਰਕੇ ਬਚਾਅ ਹੋ ਗਿਆ ਲੋਕਾਂ
ਹਾਂ, ਕੁਛ ਅੰਦਰ ਹੋਣ ਕਰਕੇ ਬਚਾਅ ਹੋ ਗਿਆ, ਖਾਣਾ ਅੰਦਰ ਲੱਗਿਆ ਸੀਗਾ ਤੇ ਸਟਾਲਾਂ ਸਟੂਲਾਂ ਬਾਹਰ ਸੀਗੀਆਂ, ਉਹ ਲੋਕ ਅ, ਸਟਾਲਾਂ ਤੇ ਖੜੇ ਸਨ।
ਜੀ। ਠੀਕ ਹੈ।
ਹਾਂ, ਤੇ ਮ- ਦੋ ਚਾਰ ਜਿਹੜੇ ਆਦਮੀ ਥੱਲੇ ਆਏ ਸੀ ਪਿੱਲਰਾਂ ਦੇ, ਪਰ ਉਹ ਨਾਲ ਦੀ ਨਾਲ ਬੰਦਿਆਂ ਨੇ ਕੱਢ ਲਏ, ਸੰਭਾਲ ਲਏ ਸੀ ਤੇ ਦੋ ਤਿੰਨ ਸੱਟਾਂ ਵੱਜੀਆਂ, ਉਹ ਹਸਪੀਟਲ ਚਲੇ ਗਏ ਸੀ ਰਾਤ।
ਠੀਕ ਠੀਕ ਹੈ।